ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਵਾਲੀ ਹੈ ਤੇ ਬਾਕੀ ਬੱਚੇ ਤੋਂ ਬਿਨਾਂ।
ਮਾਰੋ ਚੱਡੇ ਛੋਟੇ ਜਿਹੇ।
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇੱਕ ਤੁਹਾਨੂੰ ਆਹ ਨੀਲੀ ਬੂਰੀ ਵੀ ਤੁਹਾਨੂੰ ਦਿਖਾਉਣੀ ਹੈ ਅੱਜ ਬਿੱਲੀਆਂ ਅੱਖਾਂ ਵਾਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਉਧਰ ਨਾਲ ਵੇਖਿਆ ਉਸੇ ਦੀ।
ਤੇ ਅੱਜ ਵੀ ਛੋਟੇ ਛੋਟੇ ਭਾਅ ਫਿਰ?
ਮੁੱਲ ਤਾਂ ਕਿਉਂ, ਤੁਹਾਨੂੰ ਪਤਾ ਸੀ ਕੋਈ ਹੁਣ ਚ ਵੱਡੀਆਂ ਲੈ ਲਾ, ਕੋਈ ਛੋਟੀਆਂ ਲੈ ਲਾ। ਹੁਣ ਸਾਰੇ ਆਪਾਂ ਵੱਡੀਆਂ ਪਾਈਏ ਕਿ ਛੋਟੀਆਂ ਵਾਲੇ ਕਿੱਥੋਂ ਲੈਣੀਆਂ ਦੇਖੋ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਸਹੀ ਗੱਲ ਤੇ ਨਹੀਂ ਤੁਹਾਡੇ ਵਾਲੇ? ਜੇ ਆਪਾਂ ਹੁਣ ਸਾਰੀਆਂ ਵੱਡੀਆਂ ਪਾਈ ਗਏ ਤੇ ਫਿਰ ਛੋਟੀਆਂ ਵੀ ਕਿਸੇ ਉਹ ਛ- ਛੋਟੀਆਂ ਵਾਲੇ ਕਿੱਥੇ ਜਾਣੇ ਆ?
ਹਾਂਜੀ ਹਾਂਜੀ
ਇਹ ਆ ਉਹ ਛੋਟੀਆਂ ਵਾਲੇ ਵਿੱਚ ਪਾਉਣ ਵਾਲਾ ਜੇ ਕੋਈ ਵੀਰ ਭਰਾ ਛੋਟੀਆਂ ਵੀ ਲੈ ਲੈਂਦਾ ਵਾ।
ਹਾਂਜੀ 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 ਹਾਂਜੀ।
ਤੇ ਤਿੰਨੇ ਭਾਈ ਇੱਕੇ ਕਰਵਾਈਆਂ ਮੱਝਾਂ।
ਠੀਕ ਆ।
ਤੇ ਇਹ ਵੀ ਬਣੀਆਂ ਹੈਗੀਆਂ ਜੇ, ਕੋਈ ਆਹ ਡੇਢ ਮਹੀਨੇ ਦੀ ਲਾ ਲਓ, ਕੋਈ ਇਹ ਦੋਵਾਂ ਦੀ ਆ, ਉਹ ਵੀ ਸੂਈ ਤੇ ਕੱਟੀ, ਉਹ ਵੀ ਇੰਨੇ ਕੁ ਚਿਰ ਦੀ, ਪਰ ਚੈੱਕ ਪਾਸ ਕੋਈ ਨਹੀਂ ਹੋਈ, ਆਪਾਂ ਕਰਾਈਆਂ ਨਹੀਂ ਜੇ।
ਠੀਕ ਆ।
ਅੱਜ ਹੀ ਸਵੇਰੇ ਆਪਣੇ ਕੋਲ ਆਈਆਂ, ਆਹ ਤੇ ਕੱਲ ਦੀ ਆਈ ਆ।
ਅੱਛਾ।
ਆਹ ਮੁੜ ਕੇ ਨੇ ਦਿਹਾੜੀ ਖਲੋ ਕੇ ਦੇਣੀ ਸਾਡੇ ਦੁੱਧ ਦੁੱਧ ਹਿਸਾਬ ਸੂਬ ਕਰਨ ਵਾਲੇ, ਆਹ ਫਿਰ ਸਵੇਰੇ ਆਈਆਂ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ ਵੀਰ ਜੀ ਇੱਕ।
ਫੋਨ ਵੀਰ ਜੀ ਅਠਾਨਵੇਂ ਇੱਕ ਉਨਾਹਠ ਤੇ ਪੈਂਹਠ ਸੱਠ ਇਕਵੰਜਾ, ਦੋਵੇਂ ਨੰਬਰ ਉੱਤੇ ਹੁੰਦੇ ਜੀ, ਤੁਹਾਨੂੰ ਪਤਾ।
ਠੀਕ ਆ।
ਹਾਂ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਬੂਰੀ ਮੱਝ ਤੋਂ ਇਦਾਂ ਹੀ ਆਪਾਂ ਕਰਨੀ ਹੈ।
ਬਣੀਆਂ ਹੈਗੀਆਂ ਜੀ ਭਾਈ, ਪਰ ਚੈੱਕ ਪਾਸ ਕੋਈ ਨਹੀਂ ਹੋਈ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਕੋਈ ਛੇ ਕਿਲੋ ਜੀ।
ਤੋਰੋ ਫਿਰ ਇੱਕ ਵਾਰੀ। ਹੈਗਾ ਪੱਕਾ ਦੁੱਧ ਛੇ ਕਿਲੋ?
ਪੱਕਾ ਭਾਜੀ ਛੇ ਕਿਲੋ। ਉਹਨਾਂ ਘਰ ਪਹਾੜੇ ਦੇ ਮਿਲਦੀ ਮੇਰੇ ਕੋਲ, ਇਹਨੇ ਸੇਫਟੀ ਟੀਕਾ ਲਵਾਇਆ ਜੀ।
ਠੀਕ ਹੈ।
ਹਾਂ, ਦੱਸੀ ਗੱਲ ਚੰਗੀ ਹੁੰਦੀ ਆ। ਪਿਓਰ ਨੀਲੀ ਬੁਰੀ, ਅੱਖਾਂ ਵੇਖੋ।
ਅੱਖਾਂ ਦੋਵੇਂ ਬਿੱਲੀਆਂ ਜਿਹੜੀਆਂ ਇਹਦੀਆਂ।
ਕਿਸੇ ਦੇ ਕਰਮਾਂ ਨੂੰ ਨਿਕਲ ਆਉਣ, ਦੁੱਗਣਾ ਨਿਕਲ ਆਉਣ, ਆਪਾਂ ਗਰੰਟੀ ਦਿੰਦੇ।
ਹਾਂਜੀ, ਚਲੋ ਲੈ ਜਾ ਫਿਰ।
ਲੈ ਆ ਹੈਨਾ।
ਤੇ ਮੁੱਲ ਫਿਰ ਇਹਦਾ?
ਚਵਾ ਭਾਜੀ ਕੋਈ ਨੁਕਸ ਹੋਵੇ, ਫਾਲਟ ਹੋਵੇ, ਪੂਰ ਛੱਟਾ ਹੋਵੇ, ਥਣ ਘਾਟ ਵੱਧ ਹੋਵੇ, ਉਹਦੀ ਆਪਣੀ ਫੁੱਲ ਗਰੰਟੀ ਆ।
ਠੀਕ ਆ। ਠੀਕ ਆ।
ਦੁੱਧ ਪਾ ਤੇ ਪਾ ਤੁਹਾਨੂੰ ਕਦੇ ਫਰਕ ਪੈ ਸਕਦਾ ਜੀ। ਛੇ ਆ ਮਸਾ ਕੋਈ ਘੱਟ ਹੀ ਗਿਣ ਕੇ ਲਵੇ।
ਹਾਂਜੀ ਹਾਂਜੀ। ਠੀਕ ਆ।
ਮੁੱਲ ਇਹਦਾ ਪੰਤਾਲੀ ਹਜ਼ਾਰ ਜੇ।
ਅੱਛਾ।
ਹਾਂ,
ਤੇ ਦੇਣੀ ਕਿੰਨੇ ਦੀ ਆਪਾਂ ਜੱਸ ਨੂੰ?
ਬਤਾਲੀ ਹਜ਼ਾਰ ਦੇ ਦਈਏ।
ਬਤਾਲੀ ਹਜ਼ਾਰ ਦੀ ਕਿ ਮੌਕੇ ਤੇ ਹੋਰ ਕਰ ਦੋਗੇ?
ਹਾਂ, ਤੁਸੀਂ ਤਾਂ ਕਰਾ ਦਿਓ ਮਾਨਤਾਨ ਜੋ ਕਰਾਉਣਾ, ਫਿਰ ਮਾਂ ਤੇ ਵੀਰ ਕਰਦੇ ਹੀ ਕਰਦੇ ਫਿਰ ਬਾਅਦ ਚ।
ਪੂਰੇ ਚਾਲੀ ਦੀ ਜਾਣ ਦਾ ਫਿਰ।
ਠੀਕ ਹੈ ਭਾਜੀ।
ਠੀਕ ਆ।
ਬਣੀਆਂ ਭਾਜੀ ਹੈਗੇ, ਕੋਈ ਚੈੱਕ ਆਪਣੇ ਘਰ ਖੜ ਕੇ ਕਰਾ ਲੈ, ਪਰ ਆਪਾਂ ਗਰੰਟੀ ਨਹੀਂ ਕੋਈ ਦਿੰਦੇ ਇਹਨਾਂ ਦੀ।
ਠੀਕ ਆ।
ਹਾਂ, ਦੇਖੋ ਦੁੱਧ ਸੱਤ ਕਿਲੋ ਜੇ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ? ਹੈਗਾ ਪੱਕਾ ਦੁੱਧ?
ਪੱਕਾ ਭਾਜੀ, ਪੱਕਾ ਸੱਤ ਕਿਲੋ।
ਤੋਰੋ ਫਿਰ ਇਹਨੂੰ ਵੀ ਇੱਕ।
ਇਹ ਪਹਾੜੇ ਦੇ ਮਿਲਦੀ ਜੇ।
ਠੀਕ ਆ।
ਇਹਨੂੰ ਕੋਈ ਟੀਕਾ ਟਾਕਾ ਨਹੀਂ, ਕੋਈ ਵੱਡਾ ਪਹਾੜੇ ਦੇ ਜੇ। ਬਣੀ ਇਹ ਵੀ ਡੇਢ ਪੌਣੇ ਦੋ ਮਹੀਨੇ ਦੇ ਗਈ ਜੇ।
ਠੀਕ ਆ। ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਆਹ ਥਣ ਵੀ ਦੇਖ ਸਕਦੇ ਤੁਸੀਂ ਲੱਗ।
ਚਵਾ ਭਾਈ ਕੋਈ ਫਾਲਟ ਹੋਵੇ ਚਵਾ ਦਾ ਡੰਗਰਾਂ ਫਿਰ ਆਪਾਂ ਜ਼ਿੰਮੇਵਾਰ ਹੋਗੇ ਫੁੱਲ।
ਤੇ ਇਹਦਾ ਮੁੱਲ?
ਸੇਮ ਹੀ ਦੇ ਦਾਂਗੇ, ਜਿਹੜੀ ਮਰਜ਼ੀ ਕੋਈ ਲੈ ਜੇ।
ਅੱਛਾ, ਚਾਲੀ ਦੀ ਉਹ ਤੇ ਚਾਲੀ ਦੀ ਆ।
ਸੇਮ ਰੇਟ, ਜਿਹੜੀ ਮਰਜ਼ੀ ਕੋਈ ਲੈ ਜੇ। ਪਰ ਇਹ ਚੋਂ ਭਾਈ ਛੋੜ ਹੀ ਹੋਣਾ, ਇਹ ਆਪਾਂ ਕਹੀਏ ਹੁਣ ਛੋੜ ਵਾਲਾ ਕੰਮ ਹੀ ਹੋਣਾ ਇਹਨਾਂ ਚੋਂ।
ਠੀਕ ਹੈ, ਠੀਕ ਹੈ।
ਹਾਂ, ਇਹਦੀ ਆ ਕੱਟੀ ਜੀ ਮਗਰ।
ਇਹਦੇ ਮਗਰ ਕੱਟੀ ਆ, ਆਹ ਕੱਟੀ ਜੀ।
ਹਾਂਜੀ, ਦੇਖੋ ਦੁੱਧ ਲੀਟਰ ਮਾਰ ਕੇ ਕੋਈ ਠੰਡਾ ਕਰਕੇ ਮੇਰੇ ਘਰੋਂ ਖੜੇ, ਦੋ ਡੰਗ ਚ ਹੋਵੇ ਭਾਵੇਂ ਤਿੰਨ ਡੰਗ ਚ ਹੋਵੇ, ਪੂਰ ਛੱਟਾ ਸੱਜਣ ਕੋ ਭਾਜੀ ਉਹਨਾਂ ਨੂੰ ਹਾਂ ਮੱਝ ਜਿਹੜੀ ਨਾ ਜਿਵੇਂ ਕੱਟੀ ਆ ਲਾ ਲਓ ਸੂਈ ਕੋਈ ਕਿੰਨਾ ਚੋ ਮਹੀਨੇ ਦੀ ਹੋਊਗੀ।
ਕਿੰਨਾ ਇਹਦੇ? ਅੱਛਾ, ਹਾਂਜੀ,
ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ ਭਰਿਆ ਜੀ, ਹੁਣ ਇਹ ਕੋਲ ਦੁੱਧ ਲੀਟਰ ਵਾਲਾ ਅੱਠ ਕਿਲੋ ਹੋਊਗਾ ਜੀ।
ਅੱਛਾ, ਹੈਗਾ ਪੱਕਾ ਦੁੱਧ।
ਕੰਡੇ ਵਾਲਾ ਭਾਜੀ ਮੈਂ ਚੋਈ ਆ ਅੱਠ ਕਿਲੋ ਦੋ ਆ ਲੀਟਰ ਮਾਰ ਕੇ ਕੱਟੀ ਦੇ ਮਿਲਣਾ ਨੇ ਕੱਟੀ ਦੇ।
ਤੇ ਮਿਲਦੇ ਦੋਵੇਂ ਟਾਈਮ ਕੱਟੀ ਤੇ ਤੋਰੋ ਫਿਰ ਇਹਨਾਂ ਨੂੰ।
ਮਾੜੀਆਂ ਧਾਰਾਂ ਮਿਲਾ ਦਈਏ ਜੇ ਕੱਟੀ ਦੇ ਪਤਾ ਲੱਗ ਜੂ ਮਿਲਦੀ ਕੱਟੀ ਦੇ ਮੁੜ ਕਈ ਵੀਰਾਂ ਦੇ ਕੱਟੀ ਦੇ ਲੈਣਾ
ਬਾਕੀ ਚਲੋ ਦਿਖਾ ਦਿਓ। ਠੀਕ ਹੈ,
ਹਨਾ
ਆਹ ਕੱਟੀ ਜੇ।
ਪਤਾ ਹੋ ਚੱਲ
ਬਾਕੀ ਮਗਰ ਚਲੋ ਕੱਟੀ ਵੀ ਪਲੀ ਪਲੋਸੀ ਕੱਟੀ ਹੈ।
ਆਏ ਕੱਟੀ
ਆਹ ਦੇਖ ਸਕਦੇ ਕੱਟੀ ਨੂੰ ਮਾਸਾ ਕੁ ਮੂੰਹ ਲਵਾ ਕੇ ਤੇ ਬੰਨ ਦੇਣਾ ਤੇ ਇਹਨੇ ਪਸਮ ਪੈਣਾ ਇਸ ਤਰ੍ਹਾਂ ਹੀ।
ਬਸ ਵੀ ਨਹੀਂ ਆ।
ਠੀਕ ਹੈ ਵੀਰ ਜੀ, ਦੱਸੀਏ ਫਿਰ ਮੁੱਲ ਇਹਦਾ। ਤੇ ਕੱਟੀ ਇਸ ਤਰ੍ਹਾਂ ਹੀ ਜਿਹੜੀ ਗਾੜੀ ਬੰਦ ਤੇ ਬਸ ਰਮਾਨ ਚੋਵੋ ਫਿਰ।
ਹਾਂ,
ਤੇ ਇਹਦਾ ਮੁੱਲ
ਇਹਦਾ ਮੁੱਲ ਭਾਈ ਪਚਵੰਜਾ ਹਜ਼ਾਰ ਜੀ।
ਪਚਵੰਜਾ ਹਜ਼ਾਰ ਆ।
ਹਾਂ,
ਤੇ ਵਿੱਚੋਂ ਕਰਨਾ ਕਮਾਨ ਤਨ
ਦੇ ਦਾਂਗੇ ਭਾਈ ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ।
ਹਾਂ ਹਾਂਜੀ, ਬਣੀਆਂ ਭਾਜੀ ਇਹ ਆਪਾਂ ਚੈੱਕ ਨਹੀਂ ਕਰਾਈਏ, ਬਣੀਆਂ ਸਾਰੀਆਂ ਹੈਗੀਆਂ ਜੀ, ਚੈੱਕ ਚੋਂ ਕੋਈ ਨਹੀਂ ਹੋਈ ਹਜੇ।
ਠੀਕ ਹੈ, ਤੇ ਬਾਕੀ ਚਲੋ ਕੋਈ ਫੋਨ ਲਾਵੇ ਕਰ। ਅੱਛਾ, ਠੀਕ ਹੈ, ਠੀਕ ਹੈ ਵੀਰ ਜੀ।
ਹਾਂ ਠੀਕ ਹੈ ਜੀ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ।
ਮਾਰ ਬਾਹਰ ਕੱਟੀ ਬੰਦ।
ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।